ਵਾਰੀ ਤੇ ਪੰਗਤ ਸੰਗਤ ਤੋਂ ਵੀ ਮਹਾਨ ਦਿਖਾਈ ਦਿੰਦੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਸੀ, ਪਹਿਲੇ ਪੰਗਤ ਪਾਛੇ ਸੰਗਤ। ਜੇ ਸਾਨੂੰ ਭੋਜਨ ਕਰਨਾ ਆ ਗਿਆ ਤੇ ਭਜਨ ਕਰਨਾ ਹੋਰ ਵੀ ਸੌਖਾ ਹੋ ਜਾਏਗਾ। ਜੇ ਭੋਜਨ ਕਰਨਾ ਨਹੀਂ ਆਇਆ ਤੇ ਭਜਨ ਵਿੱਚ ਵੀ ਕੋਈ ਰਸ ਨਹੀਂ ਰਹਿਣਾ। ਭੋਜਨ ਨੂੰ ਭਜਨ ਗੁਰਮੁਖਾਂ ਨੇ ਇੱਦਾਂ ਬਣਾਇਆ ਕਿ ਪਹਿਲਾਂ ਸਾਰਿਆਂ ਨੇ ਸੰਗਤ ਵਿੱਚ ਬੈਠ ਕੇ ਨਾਮ ਜਪਣਾ। ਅਸੀਂ ਜਥੇ ਵਿੱਚ, ਟਕਸਾਲ ਵਿੱਚ ਬਚਪਨ ਦੇ ਪਵਿੱਤਰ ਦਿਨਾਂ ਵਿੱਚ ਇਹ ਆਨੰਦ ਵੇਖਦੇ ਆਏ, ਥੋੜ੍ਹਾ ਬਹੁਤਾ ਮਾਣਦੇ ਵੀ ਆਏ ਕਿ ਸਾਰੇ ਸਿੰਘਾਂ ਵਿਦਿਆਰਥੀਆਂ ਨੇ ਪੰਗਤ ਵਿੱਚ ਬੈਠੀ ਜਾਣਾ, ਇੱਕ ਸਿੰਘ ਨੇ ਉੱਚੀ ਜਗ੍ਹਾ 'ਤੇ ਬੈਠਾ ਹੋਣਾ ਆਸਣ ਲਗਾ ਕੇ, ਉਹਨਾਂ ਨੇ ਨਾਮ ਜਪਾਉਣਾ, ਨਾਮ ਜਪਦੇ ਰਹਿਣਾ, ਥਾਲ ਵਰਤ ਜਾਣੇ, ਜਲ ਪਾਣੀ ਪ੍ਰਸ਼ਾਦ ਪਾਣੀ ਸਾਰਿਆਂ ਨੂੰ ਵਰਤ ਜਾਣਾ। ਭੋਜਨ ਅੱਗੇ ਰੱਖਿਆ ਹੋਇਆ, ਫਿਰ ਵੀ ਦੋ ਚਾਰ ਪੰਜ ਮਿੰਟ ਵੱਧ ਨਾਮ ਜਪਣਾ, ਪਰ ਅੱਗੇ ਭੋਜਨ ਰੱਖ ਕੇ, ਅੱਗੇ ਭੋਜਨ ਰੱਖ ਕੇ ਘੱਟੋ ਘੱਟ ਪੰਜ ਮਿੰਟ ਨਾਮ ਜਪਣਾ ਚਾਹੀਦਾ। ਭੋਜਨ ਆਉਣ ਤੋਂ ਪਹਿਲਾਂ ਵੀ ਨਾਮ ਜਪਣਾ ਚਾਹੀਦਾ, ਭੋਜਨ ਅੱਗੇ ਥਾਲ ਪਰੋਸਿਆ ਜਾਵੇ ਤਾਂ ਵੀ ਨਾਮ ਜਪਣਾ ਚਾਹੀਦਾ, ਤੇ ਦ੍ਰਿਸ਼ਟੀ ਭੋਜਨ ਵਿੱਚ ਰੱਖਣੀ ਚਾਹੀਦੀ ਨਾਮ ਜਪਣ ਵੇਲੇ। ਪੰਜ ਸੱਤ ਮਿੰਟ ਨਾਮ ਜਪਣਾ ਵਾਧੂ। ਭੋਜਨ ਇਹ ਨਹੀਂ ਕਿ ਭੋਜਨ ਨੂੰ ਉਡੀਕ ਰਹੇ ਤਾਂ ਨਾਮ ਜਪਣਾ, ਨਾਮ ਜਪਣਾ, ਭੋਜਨ ਦੀ ਗੱਲ ਬਾਅਦ ਦੀ। ਫਿਰ ਉਸ ਤੋਂ ਬਾਅਦ ਸ਼ਲੋਕ ਪੜ੍ਹਨਾ, ਸ਼ੁਕਰ ਕਰਨਾ, ਜੈਕਾਰਾ ਛੱਡਣਾ। ਫਿਰ ਬਾਕੀ ਸਾਰੇ ਸਿੰਘਾਂ ਨੇ ਪ੍ਰਸ਼ਾਦਾ ਛਕੀ ਜਾਣਾ ਤੇ ਇੱਕ ਸਿੰਘ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਬਚਨ ਸੁਣੋ ਕਿੱਡਾ ਪਿਆਰਾ। ਸਪੀਕਰ ਵਿੱਚ ਪਾਠ ਕਰਨਾ, ਕੋਈ ਬਚਨ ਨਹੀਂ ਸੀ ਕਰਦਾ, ਕੋਈ ਗੱਲ ਨਹੀਂ ਸੀ ਕਰਦਾ। ਬਾਣੀ ਸੁਣਦਿਆਂ ਸੁਣਦਿਆਂ ਪ੍ਰਸ਼ਾਦਾ ਛਕਣਾ, ਨਾਲ ਨਾਲ ਧਿਆਨ ਬਾਣੀ ਵਿੱਚ ਰੱਖਣਾ, ਨਾਲ ਬਾਣੀ ਜਪੀ ਵੀ ਜਾਣੀ, ਭੋਜਨ ਕਰਦਿਆਂ ਕਰਦਿਆਂ ਵੀ ਜਪੀ ਜਾਣੀ। ਜਪਜੀ ਸਾਹਿਬ ਜੀ ਦਾ ਪਾਠ ਸਮਾਪਤ ਹੋਣਾ, ਅਰਦਾਸ ਹੋਣੀ ਕਿ ਮਹਾਰਾਜ ਅੰਨ ਜਲ ਆਪ ਜੀ ਦਾ, ਸੇਵਾ ਟਹਿਲ ਭੈ ਭਾਵਨੀ ਗੁਰਸਿੱਖਾਂ ਦੀ, ਜਿਨ੍ਹਾਂ ਭੰਡਾਰਿਆਂ ਵਿੱਚੋਂ ਪ੍ਰਸ਼ਾਦ ਪਾਣੀ ਅੰਜਲ ਆਇਆ ਸੇ ਭੰਡਾਰੇ ਭਰਪੂਰ ਕਰਨੇ। ਖਾਲਸਾ ਛਕਦਾ ਰਹੇ, ਲੰਗਰ ਅਤੁੱਟ ਰਹਿਣ, ਭੰਡਾ ਭੰਡਾਰੇ ਅਤੁੱਟ ਰਹਿਣ, ਸ਼ੁਕਰ ਕਰਨਾ, ਸਰਬੱਤ ਦਾ ਭਲਾ ਕਹਿ ਕੇ ਉੱਠਣਾ, ਬਰਤਨ ਮਾਂਜਣੇ, ਬਾਣੀ ਪੜ੍ਹਦਿਆਂ ਪੜ੍ਹਦਿਆਂ ਆਪੋ ਆਪਣੇ ਸਥਾਨਾਂ ਤੇ ਆਸਣਾਂ ਤੇ ਚਲੇ ਜਾਣਾ। ਭੋਜਨ ਤੋਂ ਦਸ ਮਿੰਟ ਪਹਿਲਾਂ ਭਜਨ ਤੇ ਭੋਜਨ ਤੋਂ ਦਸ ਮਿੰਟ ਬਾਅਦ ਭਜਨ ਕੀਤਾ ਜਾਏ ਤੇ ਜਦੋਂ ਤੱਕ ਉਹ ਭੋਜਨ ਪੇਟ ਵਿੱਚ ਰਹੇਗਾ ਮਨ 'ਚ ਵਿਕਾਰ ਨਹੀਂ ਆ ਸਕਦੇ। ਜੇ ਭੋਜਨ ਤੋਂ ਪਹਿਲਾਂ ਸਾਡੇ ਵਿਚਾਰ ਮੰਦੇ ਨੇ ਤੇ ਭੋਜਨ ਦੇ ਦੌਰਾਨ ਸਾਡਾ ਮਨ ਉਲਝਿਆ ਹੋਇਆ ਤੇ ਭੋਜਨ ਤੋਂ ਬਾਅਦ ਵੀ ਅਸੀਂ ਵਿਕਾਰੀ ਹਾਂ, ਦੁਨੀਆ ਦੀ ਕੋਈ ਤਾਕਤ ਸਾਨੂੰ ਰੱਬ ਦੇ ਰਾਹ ਤੇ ਨਹੀਂ ਚਲਾ ਸਕਦੀ।
ਭੋਜਨ ਦਾ ਜੀਵਨ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜੈਸਾ ਅੰਨ ਤੈਸਾ ਮਨ, ਬਜ਼ੁਰਗ ਕਹਿੰਦੇ ਸਨ। ਅੱਜ ਕੱਲ੍ਹ ਜੈਸਾ ਆਹਾਰ ਤੈਸੇ ਵਿਚਾਰ, ਜੈਸੇ ਵਿਚਾਰ ਤੈਸੇ ਸੰਸਕਾਰ ਕਹਿੰਦੇ ਹਨ। ਆਹਾਰ, ਵਿਚਾਰ, ਸੰਸਕਾਰ, ਇਹਨਾਂ ਦਾ ਬਹੁਤ ਵੱਡਾ ਆਪਸ ਵਿੱਚ ਸੁਮੇਲ ਹੈ ਭਾਈ। ਦੂਸਰਾ ਇਹਦੇ ਵਿੱਚ ਬਚਨ ਇਹ ਹੈ।